ਮੇਰੀ ਕਿੰਨੀ ਰਿਕਵਰੀ ਹੋਈ ਹੈ ਟਾਈਮ ਤਿੰਨ ਸਾਲਾਂ 'ਚ ਨਾ?
ਤੁਹਾਡਾ ਮਤਲਬ ਮੈਂ ਕਹੂੰਗਾ ਕਿ ਸਟਾਰਟਿੰਗ ਹੋ ਗਈ ਹੈ, ਮਤਲਬ ਤੀਹ ਤੋਂ ਚਾਲੀ ਪਰਸੈਂਟ ਰਿਕਵਰੀ ਹੋ ਗਈ ਹੈ ਤੁਹਾਡੀ।
ਠੀਕ ਠੀਕ ਹੈ। ਕਈ ਬੰਦੇ ਦੱਸਦੇ ਆ ਵੀ ਸਾਨੂੰ ਨਾ ਵੀ ਮੈਡੀਸਨ ਖਾ ਕੇ ਸਾਨੂੰ ਫਾਇਦਾ ਹੋ ਗਿਆ ਵੀ ਮੈਂ।
ਹੂੰ
ਠੀਕ ਹੈ ਜੀ।
ਉਹਦੇ ਵਿੱਚ ਇਹ ਹੈ ਕਿ ਤੁਹਾਡੇ ਨਰਵਸ ਸਿਸਟਮ ਨੂੰ ਇੰਪਰੂਵ ਕਰਨ ਵਾਸਤੇ ਤੁਸੀਂ ਮਤਲਬ ਚਾਹੇ ਹੋਮਿਓਪੈਥੀ, ਆਯੁਰਵੈਦਿਕ ਲੈ ਸਕਦੇ ਹੋ।
ਠੀਕ ਹੈ।
ਇਸ ਦਾ ਸਾਰਾ ਤੁਹਾਡਾ ਫਿਜ਼ੀਓਥੈਰੇਪੀ, ਫਿਜ਼ੀਕਲ ਥੈਰੇਪੀ ਦੇ ਨਾਲ ਹੀ ਇਹ ਤੁਹਾਡਾ ਟਰੀਟ ਹੋਏਗਾ।
ਠੀਕ ਹੈ।
ਨੂੰ ਆਪਾਂ ਬੇਸਿਕਲੀ ਸਕਿੱਲ ਸਿਖਾਉਂਦੇ ਹਾਂ ਵੀ ਜਿਵੇਂ ਜਿਵੇਂ ਉਹ ਸਕਿੱਲ ਉਹਦੇ ਵਿੱਚ ਆ ਜਾਏਗੀ, ਉਹ ਇੰਡੀਪੈਂਡੈਂਟ ਹੋਣਾ ਸ਼ੁਰੂ ਹੋ ਜਾਏਗਾ।
ਠੀਕ ਹੈ। ਇੰਡੀਪੈਂਡੈਂਟ, ਹਾਂਜੀ।
ਅਤੇ ਜਿਹੜਾ ਬਹੁਤ ਜ਼ਿਆਦਾ ਯੰਗ ਹੋਏਗਾ, ਉਦੋਂ ਬਹੁਤ ਛੇਤੀ ਰਿਕਵਰੀ ਹੋਏਗੀ, ਵੀ ਦੋ ਤੋਂ ਤਿੰਨ ਸਾਲ ਦੇ ਵਿੱਚ ਤੁਹਾਡੀ ਕਾਫੀ ਰਿਕਵਰੀ ਹੋ ਸਕਦੀ।
ਸਟੇਬਲ ਆ ਤੁਹਾਡੇ ਹਿਸਾਬ ਨਾਲ ਮੇਰੀ ਕਿੰਨੀ ਰਿਕਵਰੀ ਹੋਈ ਹੈ ਟਾਈਮ ਤਿੰਨ ਸਾਲਾਂ 'ਚ ਨਾ? ਕਿ ਪਹਿਲਾਂ ਤਾਂ ਹਾਲਾਤ ਮੇਰੇ ਜਿਹੜੇ ਬੜੇ ਖਰਾਬ ਸਨ, ਪੂਰੀ ਬੋਡੀ ਮੂਵ ਨਹੀਂ ਕਰਦੇ ਸੀ।
ਹੂੰ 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 ਹੂੰ
ਹੁਣ ਤਾਂ ਚਲੋ ਜਿੱਦਾਂ ਬਾਹਾਂ ਮੂਵ ਹੁੰਦੀਆਂ, ਤੁਸੀਂ ਵੈਸੇ ਚੈੱਕ ਵੀ ਕੀਤਾ ਹੈ ਬਈ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਪਰਸੈਂਟ ਫਰਕ ਹੈ ਅੱਗੇ ਨਾਲੋਂ?
ਹੂੰ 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 ਹੂੰ। ਤੁਹਾਡਾ ਮਤਲਬ ਮੈਂ ਕਹੂੰਗਾ ਕਿ ਸਟਾਰਟਿੰਗ ਹੋ ਗਈ ਹੈ, ਮਤਲਬ ਤੀਹ ਤੋਂ ਚਾਲੀ ਪਰਸੈਂਟ ਰਿਕਵਰੀ ਹੋ ਗਈ ਹੈ ਤੁਹਾਡੀ।
ਠੀਕ ਠੀਕ ਹੈ ਜੀ।
ਅਤੇ ਹੁਣ ਹੌਲੀ ਹੌਲੀ ਵਿਦ ਟਾਈਮ, ਕਿਉਂਕਿ ਸਪਾਈਨਲ ਕੋਰਡ ਇੰਜਰੀ ਆ ਅਤੇ ਇਹਨੂੰ ਟਾਈਮ ਤਾਂ ਲੱਗੇਗਾ, ਅਤੇ ਤੁਸੀਂ ਇਹ ਕਹਿ ਲਓ ਕਿ ਵੀ ਦੋ ਤੋਂ ਤਿੰਨ ਸਾਲ ਦੇ ਵਿੱਚ ਤੁਹਾਡੀ ਕਾਫੀ ਰਿਕਵਰੀ ਹੋ ਸਕਦੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਮੈਂ ਫਿਕਸ ਤਾਂ ਨਹੀਂ ਹੁੰਦਾ, ਜਿੱਦਾਂ ਕਾਫੀ ਜਣੇ ਮੈਨੂੰ ਕਹਿੰਦੇ ਆ ਵੀ ਸਾਡਾ ਵੀਰੇ ਤਿੰਨ ਸਾਲ 'ਚ ਅਸੀਂ ਖੜ੍ਹੇ ਹੋ ਗਏ, ਸਟੈਂਡ ਕਰ ਲਿਆ ਸੀ ਬਈ ਉਹ ਇਹ ਮਤਲਬ ਕਿ ਹਰੇਕ ਦੀ ਬੋਡੀ ਸੇਮ ਹੁੰਦੀ ਜਾਂ ਅਲੱਗ-ਅਲੱਗ ਹੁੰਦੀ ਤੁਹਾਡੇ ਹਿਸਾਬ ਨਾਲ?
ਹੂੰ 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 ਡਿਪੈਂਡ ਕਰਦਾ ਇੰਜਰੀ ਦੇ ਉੱਤੇ, ਬਾਡੀ ਟੂ ਬਾਡੀ ਬਹੁਤ ਫਰਕ ਪੈਂਦਾ, ਅਤੇ ਏਜ ਦੇ ਉੱਤੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਠੀਕ
ਅਤੇ ਜਿਹੜਾ ਬਹੁਤ ਜ਼ਿਆਦਾ ਯੰਗ ਹੋਏਗਾ, ਉਦੋਂ ਬਹੁਤ ਛੇਤੀ ਰਿਕਵਰੀ ਹੋਏਗੀ।
ਠੀਕ ਹੈ ਜੀ।
ਜਿਵੇਂ ਜਿਵੇਂ ਏਜ ਵੱਧਦੀ ਜਾਏਗੀ, ਉਵੇਂ ਉਵੇਂ ਤੁਹਾਡਾ ਇਹਦੇ 'ਚ ਫਰਕ ਪੈਂਦਾ ਜਾਏਗਾ।
ਹਾਂਜੀ। ਠੀਕ ਹੈ ਜੀ।
ਹੂੰ ਹੂੰ
ਅਤੇ ਬਾਕੀ ਤਾਂ ਹੁਣ ਕ- ਕਈ ਬੰਦੇ ਦੱਸਦੇ ਆ ਵੀ ਸਾਨੂੰ ਨਾ ਵੀ ਮੈਡੀਸਨ ਖਾ ਕੇ ਸਾਨੂੰ ਫਾਇਦਾ ਹੋ ਗਿਆ ਵੀ ਮੈਡੀਸਨ ਖਾਧੀ ਅਸੀਂ, ਜਿੱਦਾਂ ਹੋਮੋਪੈਥਿਕ ਹੈ, ਆਯੁਰਵੈਦਿਕ ਹੈ, ਬਾਕੀ ਜਿਹੜੀਆਂ ਵੈਸੇ ਨੋਰਮਲ ਮੈਡੀਸਨ, ਉਹ ਕਹਿੰਦੇ ਸਾਨੂੰ ਖਾ ਕੇ ਨਾ ਸਾਨੂੰ ਫਾਇਦਾ ਹੋ ਗਿਆ, ਅਸੀਂ ਮੰਨ ਲਓ ਤੁਰਨ ਲੱਗ ਪਏ ਜੀ।
ਹੂੰ ਹੂੰ
ਉਹਦਾ ਇਹ- ਇਸ ਚੀਜ਼ 'ਚ ਬੈਨ ਮੇਰੀ ਕੇਸ ਬੈਨੀਫਿਟ ਹੈ ਜੀ ਸਪਾਈਨਲ ਕੋਰਡ ਇੰਜਰੀ 'ਚ, ਜਾਂ ਕੋਈ ਵੀ ਬੰਦਾ ਮੈਡੀਸਨ ਖਾ ਸਕਦਾ, ਕਿੱਦਾਂ ਵੀ ਉਹਦਾ ਹਿਸਾਬ ਕਿਤਾਬ ਹੁੰਦਾ?
ਉਹਦੇ ਵਿੱਚ ਇਹ ਹੁੰਦਾ ਕਿ ਜੇ ਤਾਂ ਤੁਹਾਡਾ ਸਟਰੋਕ ਆ, ਜਿਹਨੂੰ ਆਪਾਂ ਹੈਮੀਪਲੀਜੀਆ ਕਹਿ ਦਿੰਦੇ ਆ ਜਾਂ ਅਧਰੰਗ ਕਹਿ ਦਿੰਦੇ ਆ, ਉਹਦੇ ਵਿੱਚ ਤਾਂ ਫਾਇਦਾ ਹੈ, ਬਟ ਸਪਾਈਨਲ ਕੋਰਡ ਇੰਜਰੀ ਦੇ ਵਿੱਚ ਇੰਨਾ ਫਾਇਦਾ ਨਹੀਂ ਹੈ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਉਹਦੇ ਵਿੱਚ ਇਹ ਹੈ ਕਿ ਤੁਹਾਡੇ ਨਰਵਸ ਸਿਸਟਮ ਨੂੰ ਇੰਪਰੂਵ ਕਰਨ ਵਾਸਤੇ ਤੁਸੀਂ ਮਤਲਬ ਚਾਹੇ ਹੋਮਿਓਪੈਥੀ, ਆਯੁਰਵੈਦਿਕ ਲੈ ਸਕਦੇ ਹੋ, ਬਟ ਉਹਦੇ ਵਿੱਚ ਤੁਹਾਨੂੰ ਦੋ ਚਾਰ ਪਰਸੈਂਟ ਹੀ ਕੁਛ ਤੁਹਾਨੂੰ ਫਰਕ ਦਿਖੂਗਾ।
ਠੀਕ ਹੈ ਜੀ। ਅੱਛਾ ਜੀ।
ਅਦਰਵਾਈਜ਼ ਤਾਂ ਸਾਰਾ ਤੁਹਾਡਾ ਫਿਜ਼ੀਓਥੈਰੇਪੀ, ਫਿਜ਼ੀਕਲ ਥੈਰੇਪੀ ਦੇ ਨਾਲ ਹੀ ਇਹ ਤੁਹਾਡਾ ਟਰੀਟ ਹੋਏਗਾ।
ਠੀਕ ਹੈ ਜੀ, ਠੀਕ ਹੈ।
ਇਹਦੇ ਵਿੱਚ ਆਪਾਂ ਮੋਸਟਲੀ ਇਹੀ ਐਕਟੀਵਿਟੀਜ਼ ਜਿਹੜੀਆਂ ਹੁੰਦੀਆਂ ਨੇ, ਇਹਦੇ ਨਾਲ ਹੀ ਤੁਹਾਡੇ ਆਪਾਂ ਇੰਪਰੂਵਮੈਂਟ ਲੈ ਕੇ ਆਵਾਂਗੇ।
ਹਾਂਜੀ।
ਮੇਨ ਤਾਂ ਹੈਗੀ ਜਿਹੜੀ ਸਪਾਸਟੀਸਿਟੀ ਹੈ, ਜਿਵੇਂ ਜਿਵੇਂ ਉਹ ਘੱਟਦੀ ਜਾਏਗੀ, ਤੁਹਾਡੀ ਇੰਪਰੂਵਮੈਂਟ ਬੈਟਰ ਹੁੰਦੀ ਜਾਏਗੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹੂੰ
ਜਿਹੜਾ ਮਤਲਬ ਯੂਰਿਨ ਕੰਟਰੋਲ ਵਾਸਤੇ ਜਾਂ ਲੈਟਰਿਨ ਕੰਟਰੋਲ ਵਾਸਤੇ ਕੋਈ ਮੈਡੀਸਨ ਹੁੰਦੀ ਸੀ ਜਾਂ ਕਿੱਦਾਂ ਜੀ?
ਯੂਰਿਨ ਕੰਟਰੋਲ ਵਾਸਤੇ ਜਨਰਲੀ ਕੀ ਹੁੰਦਾ ਕਿ ਇਹ ਤੁਹਾਨੂੰ ਜਿਹੜੇ ਨਿਊਰੋਲੋਜਿਸਟ ਹੈਗੇ ਆ, ਉਹ ਤਰੀਕੇ ਨਾਲ ਗਾਈਡ ਕਰ ਸਕਦੇ ਆ, ਕਿਉਂਕਿ ਜਨਰਲੀ ਐਜ਼ ਅ ਫਿਜ਼ੀਓਥੈਰੇਪਿਸਟ ਅਸੀਂ ਉੱਥੇ ਸੈਂਸੇਸ਼ਨਸ ਇੰਪਰੂਵ ਕਰ ਸਕਦੇ ਹਾਂ, ਅਸੀਂ ਕੰਟਰੋਲ ਹੌਲੀ ਹੌਲੀ ਲੈ ਕੇ ਆ ਸਕਦੇ ਹਾਂ।
ਹਾਂਜੀ। ਠੀਕ। ਹਾਂਜੀ। ਠੀਕ ਹੈ ਜੀ।
ਸਾਡੇ ਕੋਲ ਕੁਛ ਮੋਡੈਲਿਟੀਜ਼ ਹੁੰਦੀਆਂ ਨੇ, ਕੁਛ ਸਾਡੇ ਮਤਲਬ ਸਪੈਸੀਫਿਕ ਅਸੀਂ ਕੁਛ ਪ੍ਰੋਟੋਕੋਲਸ ਬਣਾਏ ਹੁੰਦੇ ਆ, ਉਹਦੇ ਨਾਲ ਥੋੜ੍ਹਾ ਥੋੜ੍ਹਾ ਜਿਹਾ ਇਹ ਮਤਲਬ ਇੰਪਰੂਵਮੈਂਟ ਆਉਣੀ ਸ਼ੁਰੂ ਹੋ ਜਾਂਦੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ। ਅਤੇ ਵੈਸੇ ਇਹਦੀ ਬਾਕੀ ਹੋਰ ਜਿੱਦਾਂ ਫਿਜ਼ੀਓਥੈਰੇਪੀ ਹੁੰਦੀ ਹੈ, ਟੋਟਲੀ ਆਪਾਂ ਬੈੱਡ 'ਤੇ ਹੀ ਸਟੇਬਲ ਰਹਿ ਕੇ ਹੁੰਦੀ ਹੈ ਜਾਂ ਕੋਈ ਖੜ੍ਹਾ ਵੀ ਸਟੈਂਡਿੰਗ ਵੀ ਕਰਨੀ ਹੁੰਦੀ ਹੈ ਜਾਂ ਤੁਰਨਾ ਵੀ ਹੁੰਦਾ ਬੰਦੇ ਨੂੰ ਇਹਦਾ ਇਹ?
ਸਾਰਾ ਕੁਛ ਹੁੰਦਾ ਜੀ। ਇਹ ਤਾਂ ਆਪਣਾ ਇਨੀਸ਼ੀਅਲ ਫੇਜ਼ ਹੈ, ਕਿਉਂਕਿ ਇਹਦੇ ਵਿੱਚ ਆਪਾਂ ਮੋਸਟਲੀ ਮੈਟ ਐਕਟੀਵਿਟੀਜ਼ ਹੁੰਦੀਆਂ ਨੇ, ਜਿਹਦੇ ਵਿੱਚ ਆਪਾਂ ਰੋਲਿੰਗ, ਠੀਕ ਹੈ, ਰੋਲਿੰਗ ਸਿਖਾਉਂਦੇ ਹਾਂ ਆਪਾਂ ਪੇਸ਼ੈਂਟ ਨੂੰ।
ਠੀਕ ਹੈ। ਠੀਕ ਹੈ ਜੀ। ਹਾਂਜੀ।
ਆਪਾਂ ਬੇਸਿਕਲੀ ਸਕਿੱਲ ਸਿਖਾਉਂਦੇ ਹਾਂ ਵੀ ਜਿਵੇਂ ਜਿਵੇਂ ਉਹ ਸਕਿੱਲ ਉਹਦੇ ਵਿੱਚ ਆ ਜਾਏਗੀ, ਉਹ ਇੰਡੀਪੈਂਡੈਂਟ ਹੋਣਾ ਸ਼ੁਰੂ ਹੋ ਜਾਏਗਾ।
ਠੀਕ ਹੈ ਜੀ। ਇੰਡੀਪੈਂਡੈਂਟ, ਹਾਂਜੀ ਹਾਂਜੀ, ਸਹੀ ਗੱਲ ਹੈ।
ਆਪਾਂ ਇਕੱਲੇ ਬੈੱਡ 'ਤੇ ਕਰਾਵਾਂਗੇ, ਉਹਦੇ ਨਾਲ ਪੇਸ਼ੈਂਟ ਇੰਡੀਪੈਂਡੈਂਟ ਨਹੀਂ ਹੋ ਪਾਏਗਾ।
ਨਹੀਂ ਹੋਣਾ, ਹਾਂਜੀ ਹਾਂਜੀ, ਬਿਲਕੁਲ
ਜਿਵੇਂ ਉਹਨੂੰ ਬਿਠਾਉਣਾ ਸਿਖਾਉਣਾ, ਉਸ ਤੋਂ ਬਾਅਦ ਉਹਨੂੰ ਆਪਾਂ ਕਿਵੇਂ ਉਹਨੇ ਰੋਲ ਹੋਣਾ, ਕਿਵੇਂ ਟੇਢੇ ਹੋਣਾ, ਕਿਵੇਂ ਪੁੱਠੇ ਹੋਣਾ, ਉਹ ਸਾਰਾ ਕੁਛ ਆਪਾਂ ਐਵੇਂ ਸਿਖਾਉਂਦੇ ਹਾਂ।
ਸਹੀ ਗੱਲ। ਠੀਕ। ਸਹੀ ਗੱਲ ਹੈ।
ਜੇ ਇਹ ਚੀਜ਼ ਆਪਾਂ ਸਕਿੱਲ ਨਹੀਂ ਸਿਖਾਵਾਂਗੇ, ਇਹਦੇ ਨਾਲ ਹੌਲੀ ਹੌਲੀ ਕੀ ਹੋਏਗਾ, ਪੇਸ਼ੈਂਟ ਦੇ ਵਿੱਚ ਵਿਦ ਟਾਈਮ ਉਹ 'ਚ ਇੰਪਰੂਵਮੈਂਟ ਸਕਿੱਲ ਦੀ ਨਹੀਂ ਆਏਗੀ।
ਠੀਕ ਹੈ।
ਉਹਦੇ ਵਿੱਚ ਹੋ ਸਕਦਾ ਸਪਾਸਟੀਸਿਟੀ ਘੱਟ ਹੋ ਜਾਏ, ਬਟ ਸਕਿੱਲ ਇੰਪਰੂਵਮੈਂਟ ਨਹੀਂ ਹੋਏਗੀ।
ਠੀਕ ਹੈ। ਹਾਂਜੀ, ਸਕਿੱਲ ਨਹੀਂ ਆਉਣੀ।
ਹਾਂ,
ਠੀਕ ਹੈ। ਐਸੇ ਇਸੇ ਪਰ se no no otra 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 ਅਭੀ ਤੋਂ ਬਾਅਦ ਕਹੇ ਮਾਸਟਰ ਇਸ।
ਬੈਕ 'ਤੇ ਜ਼ਿਆਦਾ ਪੈ ਰਿਹਾ,
ਹਾਂਜੀ, ਬੈਕ ਤੇ ਪਿੱਛੇ।
ਇੱਥੇ ਜ਼ਿਆਦਾ ਖਿੱਚਿਆ,
ਨਹੀਂ, ਨਾਰਮਲੀ ਹੁਣ ਜਿੱਦਾਂ ਬੋਡੀ ਰਿਲੈਕਸ ਹੋ ਗਈ ਨਾ ਜੀ।
ਚੱਕਰ ਤਾਂ ਨਹੀਂ ਆ ਰਹੇ?
ਨਹੀਂ ਨਹੀਂ, ਮੈਨੂੰ ਇਹੀ ਲੱਗ ਰਿਹਾ ਪਹਿਲਾਂ ਵਾਂਗੂ ਹੀ ਦੱਸਿਆ ਨਾ, ਬੋਡੀ ਮੇਰੇ ਸਾਈਡ ਲੱਗ ਰਹੀ ਮੈਨੂੰ ਆਪ ਡਿੱਗੀ ਵੀ ਪਤਾ ਨਹੀਂ ਕਾਹਤੇ।
ਉਹ ਇਸ ਕਰਕੇ ਲੱਗ ਰਹੀ।
ਨਹੀਂ, ਇਹਦਾ ਮਸਲਾ ਹੈ ਨਹੀਂ, ਪੇਟ ਦੇ ਉੱਤੇ ਕਰਨ ਲੱਗ ਰਿਹਾ ਮੈਨੂੰ ਜਿੱਦਾਂ ਨਾ। ਹਾਂ, ਇੱਥੇ ਸਹੀ ਹੈ ਥੋੜ੍ਹਾ ਜਿਹਾ। ਲੱਕ ਸਿੱਧਾ ਕਰੋ, ਮੇਰਾ ਸਾਹ ਲੈਣਾ ਵੀ ਬਹੁਤ ਮੁਸ਼ਕਿਲ ਹੈ। ਹੌਲੀ ਹੌਲੀ। ਆਹ ਜਿੱਦਾਂ ਮੇਰੇ ਹੁਣ ਦਰਦ ਹੋ ਰਿਹਾ ਲੱਕ 'ਚ ਬਹੁਤ। ਅਤੇ ਬਸ ਇੱਦਾਂ ਮੇਰੇ ਹੁਣ ਮੇਰੀ ਸੱਟ ਕਾਫੀ ਉੱਪਰ ਦੀ ਲੱਗੀ ਵੀ ਹੈ ਜੀ।
ਹੂੰ
ਹੱਥ ਜਿਹੜੇ ਮਤਲਬ ਕੰਮ ਨਹੀਂ ਹੈ ਕਰਦੇ, ਵੈਸੇ ਗੁੱਟ ਤੱਕ, ਗੁੱਟਾਂ ਤੱਕ ਜਾਨ ਹੈਗੀ ਹੈ ਮੇਰੇ।
ਹੂੰ ਹੂੰ
ਅਤੇ ਹੱਥ ਦੀ ਪਾਵਰ ਵਾਸਤੇ ਮਤਲਬ exercise ਵੈਸੇ ਕਰਦਾ, ਤੁਸੀਂ ਵੀ ਕਰਾਉਂਦੇ ਆ।
ਹੂੰ।
ਅਤੇ ਇਹਦੀ ਇਹਦੀ ਪੂਰੀ ਰਿਕਵਰੀ ਨੂੰ ਮੰਨ ਲਓ ਸਭ ਤੋਂ ਲੇਟ ਹੁੰਦੀ ਇਹਦੀ ਜਾਂ ਕਿੱਦਾਂ, ਜਾਂ ਡਿਪੈਂਡ ਬੋਡੀ 'ਤੇ ਹੈ ਜੀ ਇਹਦਾ?
ਜਨਰਲੀ ਕੀ ਹੁੰਦਾ, ਹੱਥ ਦੇ ਵਿੱਚ ਸਾਡੇ ਸਕਿੱਲ ਹੁੰਦਾ, ਇੱਕ ਸਕਿੱਲ ਹੁੰਦਾ ਵੀ ਆਪਾਂ ਬਟਨਿੰਗ ਕਰਨੀ ਆ ਜਾਂ ਫਿਰ ਕਮੀਜ਼ ਪਾਉਣੀ ਆ, ਜਾਂ ਆਪਾਂ ਕੋਈ ਵੀ ਇਹੋ ਜਿਹੀ ਐਕਟੀਵਿਟੀ ਕਰਨੀ ਆ ਜਿਹਦੇ ਵਿੱਚ ਸਾਡੇ ਬਹੁਤ ਮਾਈਨਿਊਟ ਸਕਿੱਲ ਕਹਿ ਦਿੰਦੇ ਆ ਇਹਨੂੰ।
ਹਾਂਜੀ। ਠੀਕ। ਹਾਂਜੀ। ਅੱਛਾ ਜੀ।
ਤੁਸੀਂ ਲਿਖਣਾ ਹੈ ਜਾਂ ਕੁਝ ਕਰਨਾ ਹੈ, ਤਾਂ ਇਹਦੇ ਵਿੱਚ ਕੀ ਹੁੰਦਾ ਕਿ ਤੁਹਾਡੇ ਹੱਥ ਦੇ ਵਿੱਚ ਮੂਵਮੈਂਟ ਆ ਜਾਏਗੀ, ਬਟ ਉਹ ਸਕਿੱਲ ਸਿੱਖਣ ਨੂੰ ਟਾਈਮ ਲੱਗਦਾ।
ਹਾਂਜੀ। ਹਾਂਜੀ। ਟਾਈਮ ਲੱਗਦਾ।
ਹਾਂ, ਇਹ ਚਾਹੇ ਤੁਸੀਂ ਸਟ੍ਰੋਕ ਦੇ ਪੇਸ਼ੈਂਟ ਜਿਹਨੂੰ ਅਧਰੰਗ ਕਹਿ ਦਿੰਦੇ ਆ, ਉਹਦੇ ਵਿੱਚ ਦੇਖ ਲਓ, ਚਾਹੇ ਸਪਾਈਨਲ ਕੋਰਡ ਦੇ ਵਿੱਚ ਦੇਖ ਲਓ, ਬਟ ਜਨਰਲੀ ਕੀ ਹੁੰਦਾ ਹੈ ਕਿ ਤੁਹਾਡੇ ਇਹ ਸਕਿੱਲ ਬੇਸਡ ਇਹਨੂੰ ਟਾਈਮ ਲੱਗਦਾ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂਜੀ।
ਅਤੇ ਦੂਜਾ ਵੈਸੇ ਮੈਂ ਕਈ ਵਾਰ ਸੁਣਿਆ ਜੀ ਇੱਦਾਂ ਵੀ ਬੋਡੀ 'ਚ ਨਾ ਵੀ ਸੈਂਸੇਸ਼ਨ ਆਉਣੀ ਜ਼ਰੂਰੀ ਨਹੀਂ ਹੈ, ਵੀ ਕਈ ਵਾਰੀ ਪਾਵਰ ਪਹਿਲਾਂ ਆ ਜਾਂਦੀ। ਤੁਹਾਡੇ ਹਿਸਾਬ ਨਾਲ ਇਹ ਕੇਸ ਇੱਦਾਂ ਹੋ ਸਕਦਾ ਜੀ ਸਪਾਈਨਲ ਕੋਰਡ ਇੰਜਰੀ 'ਚ? ਮੈਂ ਸੁਣਿਆ ਤਾਂ ਇੱਦਾਂ ਵੀ ਵੀ ਬੋਡੀ 'ਚ ਜਿਹੜੀ ਸੈਂਸੇਸ਼ਨ ਹੈ ਨਹੀਂ ਆ, ਤਾਂ ਬੰਦਾ ਤੁਰ ਰਿਹਾ ਜੀ ਉਹ।
ਹਾਂ। ਹੂੰ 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 ਹੂੰ
ਕਿਉਂਕਿ ਹੁਣ ਵਿੱਚ ਕਈ ਦੱਸਦੇ ਆ ਵੀ ਸੈਂਸੇਸ਼ਨ ਹੈ ਨਹੀਂ ਹੈ, ਵੀ ਮੈਂ ਤੁਰ ਦਿਮਾਗ ਨੂੰ ਲੱਗਦਾ ਨਹੀਂ ਪਤਾ ਬੋਡੀ ਦਾ, ਤਾਂ ਬੰਦਾ ਚੱਲ ਕਿੱਦਾਂ ਸਕਦਾ?
ਹੂੰ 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 ਹੂੰ।
ਤੁਹਾਡੇ ਹਿਸਾਬ ਨਾਲ ਪੋਸੀਬਲ ਹੈ ਜੀ?
ਕੁਝ ਕੇਸਿਸ ਦੇ ਵਿੱਚ ਐਵੇਂ ਹੁੰਦਾ ਵੀ ਉਹਨਾਂ ਦੇ ਵਿੱਚ ਮੋਟਰ ਕੰਟਰੋਲ, ਜਿਹਨੂੰ ਆਪਾਂ ਕਹਿੰਦੇ ਆ ਵੀ ਮੂਵਮੈਂਟ ਆਉਣੀ ਸ਼ੁਰੂ ਹੋ ਜਾਂਦੀ ਹੈ, ਸੈਂਸੇਸ਼ਨ ਬਾਅਦ ਦੇ ਵਿੱਚ ਆਉਂਦੀ ਹੈ, ਅਤੇ ਸੈਂਸੇਸ਼ਨ ਐਕਚੁਅਲ ਦੇ ਵਿੱਚ ਸਭ ਤੋਂ ਬਾਅਦ 'ਚ ਹੀ ਆਉਂਦੀ ਹੈ।
ਠੀਕ ਹੈ ਜੀ।
ਪਰ ਆਪਾਂ ਐਜ਼ ਅ ਫਿਜ਼ੀਓਥੈਰੇਪਿਸਟ ਕੀ ਕਰਦੇ ਹਾਂ ਕਿ ਆਪਾਂ ਸੈਂਸੇਸ਼ਨ ਲੈ ਕੇ ਆਉਂਦੇ ਹਾਂ ਪਹਿਲਾਂ, ਸੈਂਸੇਸ਼ਨ ਸਟਿਮੂਲਸ ਦਿੰਦੇ ਹਾਂ।
ਪਹਿਲਾਂ।
ਜਿਵੇਂ ਹੁਣ ਆਹ ਦੇਖੋ ਵੀ ਮੈਂ ਤੁਹਾਡੇ 'ਤੇ ਐਵੇਂ ਟੱਚ ਕਰ ਰਿਹਾ, ਇਹਦੇ ਨਾਲ ਕੀ ਹੈ ਕਿ ਦਿਮਾਗ 'ਤੇ ਇੱਕ ਸਿਗਨਲ ਜਾ ਰਿਹਾ, ਉਹਦੇ ਨਾਲ ਇੱਕ ਰਿਸਪੋਂਸ ਕੀ ਆ ਰਿਹਾ ਕਿ ਤੁਹਾਡੇ ਹੱਥ ਦੇ ਵਿੱਚ ਇੱਕ ਮੂਵਮੈਂਟ ਆ ਰਹੀ ਹੈ, ਠੀਕ ਹੈ, ਐਜ਼ ਅ ਰਿਫਲੈਕਸ ਰਿਫਲੈਕਸ ਆ ਰਿਹਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਰਿਫਲੈਕਸ, ਹਾਂਜੀ।
ਉਹਦੇ ਨਾਲ ਕੀ ਹੈ ਕਿ ਹੌਲੀ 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 ਉਹ ਇੱਕ ਬੈਟਰ ਹੁੰਦਾ ਜਾਏਗਾ, ਕਿਉਂਕਿ ਆਪਾਂ ਇਹ ਇੱਕ ਟਰੀਟਮੈਂਟ ਦਾ ਪ੍ਰੋਸੀਜਰ ਬਣਾਇਆ ਹੋਇਆ।
ਠੀਕ ਹੈ। ਠੀਕ ਹੈ ਜੀ, ਓਕੇ।
ਹੂੰ
Pesa mucho, <laughs> es que pesas mucho y me duele la mano. <laughs> ¿Sí? ¿Viste cómo es el ejercicio?
ਹੂੰ।
¿Sabes qué toca? Es ponerle acá a este, colocarle con la máquina uno acá.
Más abajo. Mm.
¿Sí? Y con ese ya queda chévere. ¿Listo? Es que ese culo tuyo pesa una tonelada, ¿viste?
Mm.
Oh, pucha.
Lo peso muy pesado y más ahí estar ahí en la cama, pues esa área puse más pesada.
Muy pesado, tú pesas mucho. Ajá. Pero ya ese ejercicio ya se, se puede hacer uno sin ponerle arreglar este coso y verás.
Mm. Sí.
Ya verás que se queda.
ਪਹਿਲੇ ਦਿਨ ਲਈ ਬਹੁਤ ਹੈ।
ਹਾਂਜੀ ਹਾਂਜੀ ਬਸ।
Listo, ahora qué va a hacer. ¿Ahora qué quiere?
Ya.
¿Ya?
Mm.
Ok.
Gracias.
De nada.